ਕੀ ਹਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰ, ਠੀਕ ਹੈ। ਤੇ ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ। ਲਗਭਗ ਵੱਜ ਗਏ ਬਾਰਾਂ, ਜਾਣੀ ਕਿ ਗਿਆਰਾਂ ਵੱਜ ਕੇ ਪਚਵੰਜਾ ਮਿੰਟ ਹੋ ਗਏ, ਬਾਰਾਂ ਹੀ ਰੱਖ ਲਓ। ਅੱਜ ਧੁੱਪ ਵੀ ਨਿਕਲਦੀ ਆ ਥੋੜੀ ਥੋੜੀ ਲੱਗ ਰਿਹਾ, ਪਰ ਬਾਰਾਂ ਵਜੇ ਧੁੱਪ ਨਿਕਲੀ ਤਾਂ ਕਿਆ ਨਿਕਲੀ ਯਾਰ ਬਾਬੇ। ਤੇ ਬਾਕੀ ਧੁੱਪ ਨਾਲ ਆਪਾਂ ਨੂੰ ਤਾਲੁਕ ਵੀ ਕੋਈ ਨਹੀਂ ਗਾ ਨਾ, ਬੱਚੇ ਬੁੱਚੇ ਦਾ ਜਿਹੜਾ ਉਹਦੀ ਰਹਿ ਵੀ ਹੈ ਨਹੀਂ, ਅੱਜ ਰਹਿ ਪਿਉਰੀ ਜਾਣ ਦੀ ਸੀਗੀ ਆਪਣੀ। ਤੇ ਓਕੇ ਆ ਬ్రో, ਬਸ ਹੁਣ ਇਧਰੋਂ ਏਅਰਪੋਰਟਸ ਵਗੈਰਾ ਚਾਬੀਆਂ ਲਈਏ ਚੱਕ, ਤੇ ਲਾਈਟ ਹੈਗੀ ਆ, ਲਾਈਟ ਤਾਂ ਨਹੀਂ ਗਈ। ਤੇ ਇਧਰੋਂ ਬੈਠ ਕੇ ਖੋਲੀਏ ਜੀ, ਲਾਈਟਾਂ ਲੂਟਾਂ ਕਰ ਦਈਏ ਬੰਦ। ਅੱਜ ਵੀ ਡੇ ਕੰਮ ਵਾਲਾ ਹੀ ਲੱਗਦਾ ਮੈਨੂੰ, ਝੋਨੇ ਨੂੰ ਪਤਾ ਨਹੀਂ ਤੋਲ ਤਾਲ ਲਾਉਣਾ ਮੈਨੂੰ ਲੱਗਦਾ ਕਹਿੰਦੇ, ਠੀਕ ਆ ਕਿ ਨਹੀਂ। ਤੇ ਬਾਕੀ ਰਿਪੋਰਟ ਓਕੇ ਆ ਬ్రో, ਬਸ ਸਾਰੀਆਂ ਲਾਈਟਾਂ ਲਾਈਟਾਂ ਬੰਦ ਕਰਤੀਆਂ। ਉੱਠ ਖੜੇ, ਰੋਟੀ ਰਾਟੀ ਖਾਣੇ ਆ, ਦੇਖਦੇ ਆ ਫਿਰ ਦਾਣਾ ਮੰਡੀ ਜਾਣਾ ਪਊਗਾ ਹਨਾ। ਮੀਰ ਅੱਜ ਉੱਥੇ ਪਿਉਰੀ ਜਾ ਕੇ ਆਉਣਾਗੇ। ਬੱਚੇ ਜੀ ਵੀ ਕੱਢਣ ਦੀ ਰਾਏ ਸੀ, ਬਾਕੀ ਧੁੱਪ ਨਿਕਲੀ ਆਉਂਦੀ ਐ, ਛੋਟੇ ਬੱਚੇ ਕੱਢ ਲਾਂਗੇ, ਚੱਲ ਵੱਡੇ ਨਾ ਕੱਢਾਂਗੇ ਤਾਂ। ਤੇ ਲੱਗਦਾ ਅੱਜ ਦਾ ਵੀ ਸਾਰਾ ਦਿਨ ਹੀ ਲੰਘ ਜੂਗਾ ਯਾਰ। ਹਾਂਜੀ ਮੇਰੇ ਵੀਰੋ, ਆ ਗਏ ਜੀ ਦਾਣਾ ਮੰਡੀ 'ਚ। ਢੇਰੀ ਦਾ ਵੀ ਲੱਗ ਗਿਆ ਪਤਾ, ਆਹ ਢੇਰੀ ਆਪਣੀ ਬੇਥੜੀ ਆ, ਲੰਮੀ ਜੀ ਪਈ ਐ। ਤੇ ਚਲੋ ਕਰਾ ਬਾਈਕ 'ਚ ਤੇਲ ਪਵਾ ਲਈਏ ਬਾਅਦ ਨੂੰ, ਹਜੇ ਤੋਲ ਤਾਲ ਦਾ ਨਹੀਂ ਪਤਾ ਕਦੋਂ ਲਾਉਣਗੇ, ਕੀ ਹਿਸਾਬ ਕਿਤਾਬ ਹੈ। ਚਲੋ ਉਹ ਵੀ ਫਿਰ ਨਾਲ ਨਾਲ ਦੇਖਾਂਗੇ, ਕਰ ਦਾਂਗੇ ਸ਼ੇਅਰ ਕੀ ਪਾ। ਇੱਧਰ ਆਏ ਸੀਗੇ ਜੀ ਕੋਠੀ ਦੇ ਉੱਪਰ, ਠੀਕ ਹੈ। ਦਾਣਾ ਮੰਡੀ ਜਾਏ ਬਾਹਰੋਂ ਤੇਲ ਤੂਲ ਪਵਾ ਲੈਂਦਾ, ਉਹ ਕਹਿੰਦੇ ਹੱਥ ਨੇ ਚਾਰ ਵਜੇ ਤੋਲ ਲੱਗੂਗਾ। ਮੈਂ ਕੋਈ ਚੱਕਰ ਨਹੀਂ, ਘਰੇ ਆ ਕੇ ਰੋਟੀ ਪਾਣੀ ਖਾ ਲਿਆ। ਉਸ ਤੋਂ ਬਾਅਦ ਇੱਧਰ ਥੋੜਾ ਜਿਹਾ ਗੇਟ ਵੱਲ ਛੱਡਣਾ ਸੀ ਮੈਂ ਤਾਂ ਟੈਂਕੀਆਂ ਦੇ। ਤੇ ਬਾਕੀ ਅੱਜ ਧੁੱਪ ਨਿਕਲੀ ਆ, ਕੋਈ ਚੋਬਰ ਚੂਬਰ ਲਗਾਇਆ ਨਹੀਂ ਯਾਰ ਮੈਂ, ਨਹੀਂ ਤਾਂ ਇਕੱਲਾ ਵੀ ਜਾ ਵੜਦਾ, ਤੁਹਾਨੂੰ ਪਤਾ ਮੈਨੂੰ ਕੋਈ ਚੱਕਰ ਨਹੀਂਗਾ ਉੱਥੇ ਆਪਣਾ ਪਿਉਰੀ। ਫਿਰ ਵੇਚਦੀ ਰਿਹਾ ਸੀ ਮੇਰੀ, ਮੈਂ ਘੰਟਾ ਦੋ ਘੰਟੇ ਬੱਚੇ ਵੀ ਕੱਢ ਰਹੇ ਹਨਾ। ਬਾਕੀ ਚਲੋ ਦੇਖਦੇ ਆ। ਬਾਕੀ ਪਿੰਡ ਦਾ ਮਾਹੌਲ ਦੇਖ ਲਓ ਸਾਡੇ ਦਾ, ਠੀਕ ਹੈ। ਓਕੇ ਰਿਪੋਰਟ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ। ਤੇ ਸਾਰਿਆਂ ਤੋਂ ਪਹਿਲਾਂ ਤਾਂ ਕੀ ਕਰੀਏ ਬਈ, ਆਪਾਂ ਛੋਟੇ ਬੱਚਿਆਂ ਨੂੰ ਕੱਢੀਏ ਛਤਰੀ ਤੇ, ਠੀਕ ਹੈ। ਕੱਢਣੇ ਤਾਂ ਵੈਸੇ ਵੱਡੇ ਵੀ ਸੀਗੇ ਹਨਾ ਯਾਰ, ਪਿਉਰੀ ਵੀ ਜਾਣਾ ਸੀ। ਇੱਕ ਤਾਂ ਸਮਝ ਨਹੀਂ ਆਉਂਦੀ ਵੀ ਕੀ ਕਰੀਏ ਕੀ ਨਾ ਕਰੀਏ। ਵੈਸੇ ਦਿਨ ਸਾਫ਼ ਅੱਜ ਬਾਬਿਓ, ਦਿਨ ਠੀਕ ਹੈ, ਕਲੀਅਰ ਹੈ ਦਿਨ, ਬੱਚੇ ਉਡਾ ਸਕਦੇ ਆ ਜੀ। ਜਾਂ ਫਿਰ ਇੱਕ ਦਿਨ ਹੋਰ ਬੰਦ ਕਰ ਦਿੰਨੇ ਆ ਨਾ, ਕਰਾਂ ਛੋਟਿਆਂ ਨੂੰ ਬਹਾਈਏ ਬਾਹਰ। ਲਓ ਜੀ, ਲਗਭਗ ਬੱਚੇ ਆਪਾਂ ਇਧਰੋਂ ਕੱਢਤੇ ਆ ਬਾਹਰ, ਠੀਕ ਹੈ। ਬਸ ਇੱਕ ਲਾਸਟ ਬੱਚਾ ਰਹਿ ਗਿਆ, ਇਹਨੂੰ ਉਠਾ ਦੇ ਛਤਰੀ ਤੇ। ਚੱਲ ਪੁੱਤ, ਐਂ ਤਾਂ ਇੱਕ ਦਿਨ ਬੈਠਾ ਸਿਆਣਾ, ਜਾਵੜਾ ਛਾਲ ਮਾਰ ਕੇ। ਚੱਲ ਚੱਲ। ਓਕੇ ਹੋ ਗਈ ਰਿਪੋਰਟ। ਇੱਧਰ ਖੁੱਡੇ ਚੋਂ ਤਾਂ ਕੱਢਤੇ ਬੱਚੇ, ਬੈਠ ਕਾਲੇ ਰਹਿ ਗਏ, ਚੋ ਵੀ ਚੱਕ ਲੈਂਦੇ ਬ్రో। ਚੱਲ ਖੰਡ, ਓਕੇ ਰਿਪੋਰਟਾਂ। ਚੱਲ ਸ਼ੇਰਾ, ਓਕੇ ਰਿਪੋਰਟਾਂ। ਓਕੇ ਹੋ ਗਈ ਜੀ ਰਿਪੋਰਟ। ਛੋਟੇ ਬੱਚੇ ਕੱਢਤੇ ਸਾਰੇ ਬਾਹਰ, ਨੌ ਬੱਚੇ ਛੋਟੇ ਤੇ ਨੌ ਦੇ ਨੌ ਹੀ ਬਾਹਰ ਮੇਰੇ ਹਿਸਾਬ ਨਾਲ, ਦੋ ਚਾਰ ਪੰਜ ਛੇ ਸੱਤ ਅੱਠ ਨੌ। ਓਕੇ ਹੋ ਗਈ ਰਿਪੋਰਟ। ਹੁਣ ਦੇਖਦੇ ਆਂ ਤਾਂ ਦਾਣਾ ਪਾਣੀ ਪਾਉ ਮਾੜਾ ਮਾੜਾ ਕਬੂਤਰ। ਤੇ ਇੱਧਰ ਬਈ ਸਵੇਰ ਦੇ ਟਾਈਮ ਤੇ ਪਾ ਦੇ ਦਾਣੇ ਕਬੂਤਰਾਂ ਨੂੰ ਸਾਰਿਆਂ ਨੂੰ, ਜੋੜੀਆਂ ਵਾਲਿਆਂ ਨੂੰ, ਠੀਕ ਹੈ। ਇੱਧਰ ਵਾਲੇ ਖੁੱਡੇ 'ਚ, ਉੱਧਰ ਵਾਲੇ ਖੁੱਡੇ 'ਚ, ਬੈਠ ਕੇ ਹੋ ਗਏ, ਸਾਰੇ ਪਾਸੇ ਹੋ ਗਏ।
ਤੇ ਇਧਰਲੇ ਪਾਸੇ ਚੱਕਦਾ ਦਾਣਾ ਪਾਣੀ, ਬੱਚਿਆਂ ਵਾਲੇ ਪਾਸੋਂ ਪਾਣੀ ਵਾਲੇ ਭਾਂਡੇ ਬਾਹਰ ਰੱਖਤੇ ਤੇ ਟਰੇਆਂ ਟਰੂਆਂ ਬਾਹਰ ਚੱਕ ਲਈਆਂ। ਤੇ ਮੈਂ ਕਿਹਾ ਵੀ ਇਧਰੋਂ ਇੱਕ ਦੋ ਬੱਚੇ ਦੀ ਛੱਡ ਆਪਾਂ, ਠੀਕ ਹੈ। ਤੇ ਪਿਉਰੀ ਵੀ ਚੱਲਾਂਗੇ, ਬਟ ਕੋਈ ਗੱਲ ਨਹੀਂ, ਬੱਚੇ ਆਪਾਂ ਉਹੋ ਹੀ ਛੱਡਦੇ ਆ ਜਿਹੜੇ ਆਪਾਂ ਨੂੰ ਪਤਾ ਹੈ, ਜਿਹੜੇ ਘੱਟ ਉੱਡਦੇ ਆ ਜਾਂ ਨਹੀਂ ਉੱਡਦੇ। ਕਾਲਾ ਚੀਨਾ, ਸੱਜਾ ਅਗਲਾ ਵੀ ਟੂਸਾ। ਚੱਲ ਪੁੱਤ ਓਏ, ਬਹਿ ਹਰੀ ਤੇ ਆਏ ਮੈਂ ਹੀ ਆ ਯਾਰ ਨਾ। ਦੋਵੇਂ ਗੁਲਾਬੀ ਕਾਂਤਰਾਂ। ਸ਼ੇਰ ਆਪਣਾ ਥੱਲੇ ਹੀ ਹੱਗਦੇ ਤੂੰ ਤਾਂ ਤਾਂ ਹਾਣਾ ਜਾ ਵੜੀ ਲੈ, ਉਹ ਵੀ ਥੱਲੇ ਆ ਗਿਆ। ਮਤਲਬ ਖਾਣ ਪੀਣ ਕਰਨ ਨੂੰ ਡਾਈ ਇੱਥੋਂ ਪਈ ਛੇਤੀ ਛੇਤੀ ਤੂੰ ਕਿਹੜਾ ਖਾਣ ਪੀਣ ਦਾ ਸਮਾਨ ਹਨਾ। ਤੇ ਇਧਰ ਹੋਰ ਕਾਲਾ ਚੀਨਾ ਤੁੱਡ ਗਿਆ, ਗੁਲਾਬੀ ਟੂਸੇ ਵਾਲਾ ਲਾਲ ਚੀਨਾ, ਸੱਜੇ ਗੁਲਾਬੀ ਟੂਸੇ ਵਾਲਾ ਲਾਲ ਚੀਨਾ। ਓਕੇ ਹੋ ਗਈ ਰਿਪੋਰਟ। ਤੇ ਇਹਨਾਂ ਨੂੰ ਉੱਤੇ ਬਹਿ ਜਾਣ ਦਿਓ। ਚੱਲ ਪੁੱਤ ਉੱਤੇ ਬੈਠ, ਥੱਲੇ ਨਹੀਂ ਬੈਠਣਾ। ਚੱਲ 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 ਚੱਲ, ਇੱਥੇ ਨਹੀਂ ਬੈਠਣਾ। ਤਿੰਨ ਬੱਚੇ ਇਹ ਹੋ ਗਏ, ਚੌਥਾ ਬੱਚਾ ਕੱਢ ਦਗੇ, ਹਰਾ ਢਿੱਡ ਗੁਲਾਬੀ ਟੂਸਾ। ਸਿਰਫ ਚਾਰ ਬੱਚੇ ਕੱਢੇ ਆ, ਉਹ ਵੀ ਕੱਢਿਆ ਵੀਹ ਵੀਹ ਮਿੰਟਾਂ ਵਾਲੇ, ਦਸ ਦਸ ਮਿੰਟਾਂ ਵਾਲੇ ਆਪਾਂ, ਠੀਕ ਹੈ, ਜਿਹੜੇ ਅੱਧਾ ਅੱਧਾ ਘੰਟਾ ਉੱਡਦੇ ਆ, ਤੇ ਦੂਜੇ ਨਹੀਂ ਕੋਈ ਕੱਢੇ ਬਾਹਰ। ਤੇ ਆਹ ਖੰਡ ਨੂੰ ਆਪਣੀ ਨੂੰ ਕੱਢ ਦਗੇ ਕਿ ਬੈਠੀ ਰਹਿਣ ਦੇਗੇ ਯਾਰ? ਇਹਨੂੰ ਵੀ ਕੱਢ ਹੀ ਦਿੰਨੇ ਆ ਬਾਹਰ, ਇਹ ਬੈਠੀ ਕੀ ਕਰੂ ਵਿਹਲੀ ਇੱਥੇ। ਇਹ ਚੱਲ ਬੇਬੀ ਬਾਹਰ ਜਾਓ, ਮੌਸਮ ਸਾਫ ਹੈ ਆਜ, ਆ ਜਾਓ ਨੀਚੇ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਥੱਲੇ ਡੇਗ ਬਸ ਤੈਨੂੰ ਮੈਂ ਨਹੀਂ ਗੱਲ ਬਣਦੀ ਭਾਵੇਂ ਨਹੀਂ ਗੰਦ ਐ ਮੰਜੇ ਤੇ ਬਹਿ ਕੇ ਜਾਂਦੀ ਐ ਤਾਂ ਓਏ ਉੱਡਣਾ ਹੈ, ਬੈਠਣਾ ਨਹੀਂ ਹਰੀ ਤੇ। ਤੇ ਬੱਚਿਆਂ ਦੇ ਸ਼ੇਡ ਲਾ ਹੀ ਦਈਏ ਆਪਾਂ, ਜਿਹੜੇ ਕੋਈ ਤਿੰਨ ਚਾਰ ਬੱਚੇ ਬਾਹਰ ਕੱਢੇ ਹੈਗੇ। ਅਹ ਖਰਚ ਇੱਕ ਹੱਥ ਨਾਲ ਹੀ ਚੱਕ ਦੇਣੇ ਛਤਰੀ ਤਾਂ ਹਨਾ, ਤੇ ਫਿਰ ਇਹਨੂੰ ਅੰਦਰ ਵੀ ਲਾਉਣਾ ਹੈ ਤਾਂ ਕਰਕੇ। ਡਾ ਦੇ ਬੱਚੇ ਇਹ ਫਿਰ ਰਹੇ, ਖੜ ਜਾਓ ਹੁਣ ਦਿਖਾਉਣੇ ਆ। ਇਹ ਹੁਣ ਦੇਖਦੇ ਆ ਫੋਕਸ ਦਾ ਕੋਈ ਇਸ਼ੂ ਆਉਂਦਾ ਨਹੀਂ। ਠੀਕ ਆ ਯਾਰ, ਜਿਵੇਂ ਆ ਜਾਂਦਾ ਇੱਕ, ਹੋ ਆਉਂਦਾ, ਬਾਕੀ ਇੱਕ ਆ ਗਿਆ ਤੇ ਇੱਕ ਆ ਜਾਂਦਾ, ਠੀਕ ਹੈ। ਓਕੇ ਆ, ਸੈੱਟ ਆ ਰਿਪੋਰਟਾਂ। ਹੁਣ ਕੀ ਕਰੀਏ, ਕੀ ਕਰੀਏ ਵੇ ਦੱਸ ਕੀ ਕਰੀਏ, ਇੱਕ ਤਾਂ ਉਲਝ ਜਾਂਦੇ ਯਾਰ ਬਾਬਿਓ। ਲਓ ਜੀ ਇੱਕ ਨਵਾਂ ਪਿਜਨ ਆ ਗਿਆ, ਦੇਖੋ ਆ ਮਾਰੋ ਨਿਗਾਹ ਕੇ ਦਿਓ।
ਓਏ ਉਹੀ ਹੈ ਬਗਲ।
ਕਿਹੜਾ ਓਏ? ਨਹੀਂ ਘੰਟ ਟੌਰੀ ਇਹਦੀ।
ਉਹ ਬਗਲ ਵੀ ਹੈ,
ਉਹ ਯਾਰ ਬਗਲ ਗੁਲਾਬੀ ਇਹਦੀ, ਉਹ ਤਾਂ ਕਾਲੀ ਬਗਲ ਸੀ ਖੜੀ ਹਰੀ।
ਉਹਦੀ ਹਰੀ ਹੈ, ਉਹਦੀ ਗੁਲਾਬੀ ਹੈ।
ਹਾਂ ਆਹ ਦੇਖੋ ਇੱਕ ਇੱਕ ਨਵਾਂ ਕਬੂਤਰ ਫਿਰਦਾ ਵੀ ਆਇਆ, ਉਹ ਆਪਣੀ ਜਿਹੜੀ ਕਬੂਤਰੀ ਫੜੀ ਸੀਗੀ ਉਹਦੇ ਨਾਲ ਰਲਿਆ ਫਿਰਦਾ। ਹਟ ਜਾਓ, ਹੁਣੇ ਰਲਿਆ ਜਾਂ ਮੈਨੂੰ ਹੁਣੇ ਭਾਲ ਕੇ ਲਿਆਂਦਾ ਉਹਦਾ ਜੋਟੀਦਾਰ।
ਹੁਣੀ ਰਲਿਆ ਅੱਜ।
ਇਹ ਖੜ ਜਾਓ ਹੁਣ ਆਉਣ ਦੇ ਨੂੰ। ਇੱਕ ਤਾਂ ਯਾਰ ਬਲਰ ਹਜੇ ਵੀ ਹੁੰਦਾ ਬਰੋ ਯਾਰ ਫੋਨ। ਖੜ ਜਾਓ, ਕਿੱਧਰ ਟੱਪ ਗਏ
ਚੱਲ ਮਰਾਲ ਨੇ ਕੈਮਰੇ 'ਚ
ਹੈਂ? ਸੱਲ ਮਰਾਉਣੇ ਪਊਗਾ। ਕਿੱਧਰ ਗਏ ਦੋਵੇਂ ਯਾਰ?
ਆ ਗਈ ਯਾਰ।
ਅੱਛਾ, ਆ ਫਿਰਦੇ ਆ ਫਿਰਦੇ ਆ ਫਿਰਦੇ, ਉਹ ਫਿਰਦੇ, ਉਹ ਜਾਂਦਾ ਕਬੂਤਰ ਨਵਾਂ। ਟੌਰੀ, ਬਗਲ ਤੇ ਕੰਡ ਤੇ ਨਾਲ ਆਪਣੀ ਦੂਜੀ, ਉਹ ਵੀ ਸ਼ਿਕਾਰ ਹੀ ਪਾਉਂਦਾ ਫਿਰਦਾ ਨਾ, ਹਾਈ ਫਾਈ ਹੋ ਗਏ ਦੋਵੇਂ। ਚਲ ਵਧੀਆ, ਕੋਈ ਗੱਲ ਨਹੀਂ। ਬਾਕੀ ਬਸ ਜਿਹੜੇ ਬਈ ਬੱਚੇ ਡਾਏ ਸੀ ਆਪਾਂ ਛੋਟੇ ਹਨਾ, ਉਹ ਬੱਚੇ ਬਿਠਾ ਲਏ ਆਪਾਂ ਸਾਰੇ, ਤੇ ਬਸ ਇਹ ਬੱਚਿਆਂ ਨੂੰ ਅੰਦਰ ਕਰਦਾ। ਚੋਬਰ ਵੀ ਆਇਆ ਹੋਇਆ ਤੇ ਤੂੰ ਫਿਰ ਚੱਲਦੇ ਆ ਪਿਉਰੀ ਨੂੰ। ਤੂੰ ਪਹਿਲਾਂ ਘਰੋਂ ਚਾਹ ਚੱਕ ਲਈ ਆਪਾਂ, ਚਾਹ ਪਾਣੀ ਆਪਦੇ ਘਰੋਂ ਖਾ ਪੀ ਕੇ ਜਾਈਦਾ ਹੁੰਦਾ ਹੈਗਾ ਕਦੇ ਵੀ। ਆ ਗਏ ਖੇਤ ਲੈ ਕੇ ਚਾਹ ਰੋਟੀ, ਤੇ ਦੂਜੇ ਵਾਲੇ ਪਾਸੇ ਤਾਂ ਤੁਹਾਨੂੰ ਪਤਾ ਕੰਮ ਨਿਬੜਿਆ ਜਾਂਦਾ ਨਾ, ਕਣਕ ਕੁਣਕ ਬੀਜ ਕੇ ਤੇ ਵਟਾਂ ਪਾ ਜਾਂਦੀਆਂ। ਇੱਧਰ ਰਹਿ ਗਿਆ ਜੀ ਬਸ, ਇਹ ਵੀ ਕੇਸ ਕੱਢ ਦੇਣਗੇ। ਖੜ ਜਾ, ਇਹਨੇ ਇੱਥੇ ਟੰਗ ਦੇ ਰੋਟੀਆਂ ਨੂੰ। ਓਕੇ ਰਿਪੋਰਟ ਠੀਕ ਹੈ, ਤੇ ਚੱਲੀਏ ਨਾਲ ਦੇ ਨਾਲ ਬਸ ਘਰ ਵਾਪਸੀ। ਆ ਗਏ ਜੀ ਘਰੇ, ਤੇ ਹੁਣ ਬੱਚਿਆਂ ਨੂੰ ਅੰਦਰ ਕਰੀਏ ਕਰਾਂ। ਚੱਲ ਦੇਖ ਇਹਨਾਂ ਨੂੰ ਲਾ ਕੇ, ਪਹਿਲਾਂ ਤਾਂ ਪਹਿਲਾਂ ਵੱਡਿਆਂ ਨੂੰ ਲਾ ਕੇ ਦੇਖਾਂਗੇ, ਤੇ ਛੋਟਿਆਂ ਨੇ ਤਾਂ ਅੰਦਰ ਜਾ ਹੀ ਵੜਨਾ ਹੁੰਦਾ, ਆਪੇ ਆ ਜਾਣਗੇ ਹੌਲੀ ਹੌਲੀ। ਕਬੂਤਰੀ ਵੀ ਬਹਿ ਗਈ ਇੱਥੇ ਨਾਲ ਚਵਾਰੇ ਤੇ, ਉਹ ਜਿਹੜੀ ਛੱਡੀ ਸੀ ਉਹ ਤਾਂ ਜਮਾਂ ਜਿਹੜਾ ਦੂਜਾ ਇੱਕ ਨਾਲ ਸੀ, ਕੋਈ ਨਾ ਆ ਜਾਂਦੇ ਜਿਹੜੇ ਇਧਰ ਆਉਂਦੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਕਿੰਨੇ ਕੌਣਗੇ, ਕੁਛ ਤਾਂ ਜਾਣਗੇ, ਇੱਕ ਦੋ ਤਾਂ ਅੰਦਰ ਜਾ ਵੜਿਓ ਸਿਆਣੇ ਬਣ ਕੇ। ਚੱਲ ਕੋਈ ਨਾ, ਆ ਗਏ ਇੱਧਰ ਆ ਗਏ, ਕੋਈ ਇਸ਼ੂ ਵਾਲੀ ਗੱਲ ਨਹੀਂ। ਆ ਨਵਾਂ ਬੱਚਾ ਇੱਕ ਵਿੱਚ ਆ ਬਿਨਾਂ ਰੰਗ ਵਾਲਾ, ਚਲੋ ਉਹਨੂੰ ਥੱਲੇ ਹੀ ਪਾ ਦੇ ਕੋਈ ਹੈ।
ਛੋਟੀ ਜਿਹੀ ਲਾ ਦੇ।
ਐ ਤੂੰ ਲਾ ਦਿਆਂਗੇ ਸਾਰੇ ਹਨਾ, ਐ ਤੂੰ ਕਰ ਲਾ ਬਸ ਸਾਰੇ ਇੱਕ ਤੇ ਕਰ ਲਾ। ਤੇ ਇੱਧਰ ਟੀਵੀ ਲਿਆਂਦੀ, ਤੇ ਟੀਵੀ ਕੇ ਛੇਤੀ ਛੇਤੀ ਪਿਉਰੀ ਕਰਦੇ ਆ। ਫੋਨ ਵੀ ਘਰੇ ਹੈਗੇ, ਉਹ ਤਾਂ ਅਸੀਂ ਆ ਗਏ ਪਿੰਜਰਾ ਲੈ ਕੇ। ਕਰੰਟ ਦਾ ਟਰਾਈ ਕਰ ਲਾ, ਕੀ ਪਤਾ ਉਧਰ ਲੈ ਜਾਣ, ਉਧਰ ਨਾਲੇ ਫਿਰ ਉੱਡ ਕੇ ਦੂਜੀ ਦਾ ਜਾਈ ਵੜਦੇ ਇਹਨਾਂ ਨੇ। ਦੂਜੇ ਨਵਾਂ ਕਾਲਾ ਚੀਨਾ ਬੱਚਾ ਨਹੀਂ ਆਇਆ ਤਾਂ ਹਨਾ। ਓਕੇ ਹੋਈ ਰਿਪੋਰਟ। ਆ ਗਏ ਸਾਰੇ ਇਧਰਲੀ ਛਤਰੀ ਤੇ, ਸਾਰੇ ਬੱਚੇ ਕਰ ਲਏ ਇੱਕ ਛਤਰੀ ਤੇ। ਹੁਣ ਦੇਖਦੇ ਆ ਵੀ ਇੱਕ ਹੀ ਅਟੈਂਪਟ 'ਚ ਜਾਂਦੇ ਆ ਥੱਲੇ ਕਿ ਨਹੀਂ ਇਹ। ਚੱਲ ਚੋਬਰਾ ਓਏ ਦੇਖ, ਚਲੋ ਚਲੋ, ਆਇਓ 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 ਆਇਓ। ਨਿੱਕਿਆਂ ਨੂੰ ਥੋੜਾ ਜਿਹਾ ਹਿਸਾਬ ਘੱਟ ਹੈ,
ਛੋਟੀ ਰਹਿ ਗਈ, ਇਹ ਤਾਂ ਫੜ ਫੜ ਛੱਡ
ਛੋਟੇ ਹੀ ਰਹਿ ਗਏ ਸਾਰੇ। ਦੇਖ ਲੈਨੇ ਆ। ਓਕੇ ਹੋ ਗਈ ਜੀ ਰਿਪੋਰਟ। ਸਾਰੇ ਬੱਚੇ ਕਰਤੇ ਅੰਦਰ, ਜਿਹੜੇ ਜਿਹੜੇ ਖੁੱਡਿਆਂ ਦੇ ਸੀਗੇ ਤੇ ਜਿਵੇਂ ਜਿਵੇਂ ਸੀਗੇ ਸਭ ਅੰਦਰ ਕਰਤੇ। ਬਸ ਓਨਲੀ ਚਾਹ ਪੀਣ ਵਾਲੀ ਰਹਿ ਗਈ। ਠੀਕ ਹੈ, ਇਧਰੋਂ ਖੁੱਡੇ ਚੱਲੀਏ ਸਾਰੇ ਆਪਾਂ। ਚਲੋ ਜੀ, ਚੱਲ ਪਈ ਅਸੀਂ ਨਾ ਚੱਕ ਕੇ ਪਿੰਜਰਾ।
ਲੱਗੇ।
ਹਾਂਜੀ, ਪਿੰਜਰਾ ਲੈ ਚੱਲੇ, ਚਾਰ ਪੰਜ ਠੱਲਾਂ ਲੈ ਚੱਲੇ, ਕਿਉਂਕਿ ਹੋਰ ਜਿਹੜੇ ਉੱਥੇ ਜੋੜੀਆਂ ਦੇ ਬੱਚੇ ਨਿਕਲੀ ਜਾਂਦੇ ਉਹਨਾਂ ਦੇ ਪੈ ਪੂ ਜਾਣਗੀਆਂ ਨੇ ਇਹਨਾਂ ਨਾਲ, ਤਾਂ ਕਰਕੇ। ਤੇ ਬਸ ਬਾਈਕ ਆਪਣੀ ਖੜੀ ਆ ਬਾਹਰ, ਦੋ ਦਿਨ ਹੋ ਗਏ ਸੀ ਘਰੇ ਖੜੀ ਆ ਬਈ, ਅੱਜ ਲਿਆਂਦੀ ਇੱਧਰ, ਕਿਉਂ ਕੰਮ ਹੀ ਕੋਈ ਨਹੀਂ ਸੀਗਾ, ਤਾਂ ਕਰਕੇ ਫਿਰ ਉੱਥੇ ਖੜਾ ਰੱਖੀ। ਮੈਂ ਕਿਹਾ ਇੱਥੋਂ ਨਾ ਕੋਈ ਲੂਕੇ ਲੈ ਜੇ। ਚਲੋ ਜੀ ਚੱਲਦੇ ਆ ਬਸ ਬੱਚੇ ਲੈ ਚੱਕ। ਸਤਿ ਸ੍ਰੀ ਅਕਾਲ ਬਾਤ ਸਤਿ ਸ੍ਰੀ ਅਕਾਲ ਬਾਤ ਜੀ, ਵੀਡੀਓ ਕੈਪਚਰ ਕਰ ਦਿਓ ਸਾਨੂੰ। ਉਸਤਾਦ ਜੀ ਅੱਜ ਪੂਰੀ ਫਾਰਮ ਚ ਹੈ, ਪਾ ਕੇ ਕਹਿੰਦੇ ਜੁੱਤੀ ਜਾਤੀ ਠੀਕ ਹੈ ਕਿ ਨਹੀਂ।
ਐਂ ਹੀ ਕਰਦਾ ਮੁੰਡਾ, ਫਿੱਟ ਹੀ ਰਹਿੰਦਾ।
ਬੱਚੇ ਬੈਠੇ ਆ। ਚੋਬਰ ਚੋਬਰ ਨੂੰ ਫੜਾ ਪਿੰਜਰਾ ਓਏ। ਕਿੱਥੇ ਤੇਰੇ ਬੱਚੇ?
ਆਓ ਜਾਂਦੀ ਬਹਿਰੀ ਜੀ।
ਸੁਖਿੰਦਰ ਪਿਉਰੀ ਦੇ ਬੱਚਿਆਂ ਦੇ ਜੂਮ ਮਾਰ ਕੇ ਦਿਖਾ ਕੇ ਜੀ।
ਨਹੀਂ ਨਹੀਂ ਨਹੀਂ
ਆਏ ਦੀਂਦੇ ਐ।
ਨਹੀਂ ਤੰਨੀ ਆ।
ਕਿੰਨੇ ਫਿਰਦਾ ਸੁਖਿੰਦਰ ਬਈ ਯਾਰ? ਤਿੰਨ ਯਾਰ ਤੜਕੇ ਛੱਡਿਆ ਯਾਰ, ਤੂੰ ਭੈੜਾ ਯਾਰ।
ਬਾਰਾਂ ਕੋਈ ਬਾਰਾਂ ਕੋਈ ਛੱਡੇ।
ਬਾ ਫਿਰ ਉਹਦੇ ਤੜਕੇ ਉਦੋਂ ਚੜਦਾ ਜਦੋਂ ਧੁੰਦੀ ਉਦੋਂ ਉਹ ਲੈਂਦੀ ਹੈਗੀ, ਜਦੋਂ ਧੁੰਦ ਲਈ ਉਦੋਂ ਤੜਕਾ ਹੋ ਗਿਆ। ਲੈ ਚੋਬਰ ਨੂੰ ਫੜਾ ਕੇ ਮੈਂ ਥੰਬਨੇਲ ਕੱਢਾਂ ਲਾਵਾਂਗੇ। ਹਾਂ ਓਕੇ ਓਕੇ ਰਿਪੋਰਟਾਂ।
ਠੀਕ ਹੈ ਜੀ। ਉਹ ਮੇਨ ਬੰਦਾ ਰਹਿ ਗਿਆ ਯਾਰ ਉਹਦਾ ਯਾਰ।
ਇਹ ਮੇਨ ਬੰਦੇ ਪਾਸੇ ਹੀ ਰਹਿੰਦੇ ਹੁੰਦੇ, ਸਾਈਡ ਹੀਰੋ ਤੈਨੂੰ ਪਤਾ ਹੈ।
ਇਹ ਵਿੱਚ ਆਉਂਦਾ ਹੀ ਹੁੰਦਾ।
ਹਾਂ ਓਕੇ ਰਿਪੋਰਟਾਂ, ਚਲੋ ਚੱਲ ਗਏ।
ਮੈਂ ਇਹਨੂੰ
ਹਾਂਜੀ ਚੱਲ ਪਏ ਘਰ ਨੂੰ। ਬੱਚੇ ਰਹੇ ਚਾਰ ਪੱਲੂ ਅੜ ਰਿਹਾ ਇਹਦਾ ਵਿੱਚ ਚੋਬਰ ਦਾ, ਧੀ ਹੈ ਉਹਦਾ ਵੀਡੀਓ ਖਰਾਬ ਕਰ ਰਿਹਾ ਯਾਰ। ਇਹਨੂੰ ਇੱਥੇ ਰੱਖਣ ਦਿਓ, ਇਹ ਫੇਰ ਮੂਹਰੇ ਆ ਗਿਆ। ਚਲੋ ਛੱਡੋ, ਕੋਈ ਗੱਲ ਨਹੀਂ, ਨਹੀਂ ਨਹੀਂ ਲੋੜ ਹੀ ਨਹੀਂ, ਕੋਈ ਨਾ ਕੋਈ ਨਾ ਸਰ ਠੀਕ ਆ, ਓਕੇ ਹੋ ਗਈ ਰਿਪੋਰਟ। ਮੈਂ ਰਹਿ ਕੇ ਆ ਗਈ ਇੱਥੇ, ਵਾਰਦਾਤ ਹੋਈ ਸੀ ਤੇ ਉਹ ਚੱਲ ਗਏ ਸੀਗਾ, ਤੰਗਲੀਆਂ ਚੱਲ ਗਈ ਇੱਥੇ ਪੁਲਿਸ ਵਾਲਿਆਂ ਤੇ।
ਇੱਥੇ ਗੋਲੀਆਂ ਚੱਲੀਆਂ,
ਹਾਂਜੀ ਮੇਰੇ ਵੀਰੋ, ਉਹ ਭਾਈ ਤੂੰ ਤਾਂ ਮੂੰਹ ਹੀ ਮਾਰਤਾ ਸੀ ਮੈਨੂੰ।
ਪੈਰ ਤਿਲਕ ਗਏ।
ਆ ਗਏ ਜੀ ਘਰੇ ਲੈ ਕੇ ਬੱਸੇ ਮੇਰੇ ਵੀਰੋ। ਚਲੋ ਫੋਨ ਆਈ ਜਾਂਦੇ ਆ, ਇਹਨੂੰ ਅੰਦਰ ਕਰਦੇ ਸੀ ਸਿੱਧਾ। ਫੋਨ ਆਈ ਜਾਂਦੇ ਆ ਤੇ ਕਹਿੰਦੇ ਵੀ ਦਾਣਾ ਮੰਡੀ ਚ ਆਏ ਛੇਤੀ ਛੇਤੀ ਹਨਾ, ਤੋਲ ਲੱਗਿਆ ਪਿਆ। ਮੈਂ ਚੱਲ ਵੇਖਦੇ ਆ। ਤੇ ਇੱਧਰ ਬੱਚਿਆਂ ਨੂੰ ਦਾਣੇ ਰੱਖ ਹੀ ਦਈਏ। ਮੈਂ ਕਿਹਾ ਹੁਣ ਸਰ ਪਹਿਲਾਂ ਇਹੀ ਕੰਮ ਨਿਬੇੜ ਗਏ। ਆਇਓ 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 ਪੁੱਤ, ਆਇਓ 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 ਬੇਟਾ। ਹੈਂ ਇਹ ਤਾਂ ਐਂ ਹੈ, ਸਹਿਮੇ ਪਏ ਆ ਥੋੜੇ ਜਿਹੇ, ਡਰੇ ਬੈਠੇ ਆ ਵਿਚਾਰੇ। ਛੱਡਣੇ ਤਾਂ ਇਹ ਵੀ ਹੈਗੇ ਆ ਵਿੱਚ, ਤੇ ਇਹਨਾਂ ਨੂੰ ਵੀ ਦੇਖਦੇ ਆ ਪਹਿਲੇ ਇੱਧਰਲੇ ਖੁੱਡੇ ਦਾਣੇ ਰੱਖ ਦਈਏ। ਆਇਓ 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 ਪੁੱਤ। ਤੇ ਦਾਣਾ ਪਾਣੀ ਕਰਤਾ ਵੀ ਇੱਧਰ ਦੋਵੇਂ ਬੱਚਿਆਂ ਵਾਲੇ ਖੁੱਡਿਆਂ ਦਾ, ਤੇ ਜਿਹੜੇ ਉੱਥੇ ਚਾਰ ਬੱਚੇ ਲਿਆਂਦੇ ਆ ਬਈ, ਤੇ ਇਹਨਾਂ ਨੂੰ ਵੀ ਛੱਡ ਦਈਏ ਨਾਲੇ ਇੱਥੇ ਖੁੱਡੇ, ਠੀਕ ਆ। ਇਹਨਾਂ ਚਾਰ ਕੁਝ ਬੱਚਿਆਂ ਦੇ ਠੱਲਾਂ ਨਹੀਂ ਪਾਈਆਂ, ਉਹ ਗੱਲ ਮਾੜੀ ਹੈ, ਬਾਕੀ ਸਾਰਾ ਕੁਝ ਤਾਂ ਓਕੇ ਹੈ। ਇਹਨੂੰ ਹੌਲੀ ਹੌਲੀ ਬਾਹ ਕੇ ਇੱਥੇ ਥੱਲੜੀ ਫੱਟੀ ਤੇ ਆਪਾਂ ਉਹ ਨਾ ਕਿਉਂ ਫੰਗ ਖਰਾਬ ਕਰਾਈ ਇਹਨਾਂ ਕੰਜਰ ਦਾ, ਮਿੱਟੀ ਰੰਗਾ ਜਾਣਾ ਹੋਵੇ ਤਾਂ। ਲਓ ਜੀ, ਆਹ ਚਾਰ ਬੱਚੇ ਲਿਆਂਦੇ ਸੀਗੇ, ਚਾਰੇ ਬੱਚੇ ਲਿਆਉਣ ਸਾਰ ਖੁੱਡੇ ਚ ਐਡ ਕਰਤੇ। ਮੰਨ ਕੇ ਚਲੋ ਵੀ ਤੁਸੀਂ ਇਹ ਚੀਜ਼ ਨਾ ਉਹ ਕਰਿਆ ਕਰੋ ਹਨਾ, ਮੈਂ ਜੇ ਹੁਣ ਬੱਚੇ ਲਿਆਂਦੇ ਲਿਆਉਣ ਸਾਰ ਖੁੱਡੇ ਛੱਡਤੇ, ਮੈਨੂੰ ਪਤਾ ਹੈ ਵੀ ਉੱਥੇ ਕੋਈ ਬਿਮਾਰੀ ਕੋਈ ਵਾਇਰਸ ਹੈ ਨਹੀਂ, ਮੈਂ ਤਾਂ ਬੇਫਿਕਰੀ ਨਾਲ ਲਿਆ ਕੇ ਛੱਡਤੇ ਵੀ ਸਹੀ ਆ ਉੱਥੇ ਕੰਮ। ਜੇ ਹੀ ਕਿਸੇ ਹੋਰ ਪਾਸੇ ਲਿਆਉਂਦਾ, ਪਹਿਲੀ ਗੱਲ ਤਾਂ ਆਪਾਂ ਹੋਰ ਪਾਸੇ ਲਿਆਉਂਦੇ ਨਹੀਂ, ਸਾਰੇ ਆਪਣੇ ਹੀ, ਉਹ ਵੀ ਬੰਦੇ ਆਪਣੇ ਹੀ ਹੈ ਤੇ ਕਬੂਤਰ ਵੀ ਆਪਣਿਆਂ ਦੇ ਹੀ ਹੈ, ਠੀਕ ਹੈ ਕਿ ਨਹੀਂ? ਮੇਰੇ ਨਹੀਂ ਆਪਣੇ ਬ్రో, ਆਪਣੇ, ਠੀਕ ਹੈ ਕਿ ਨਹੀਂ? ਤਾਂ ਕਰਕੇ ਤੇ ਇਹ ਬੇਫਿਕਰੀ ਨਾਲ ਆਪਾਂ ਖੁੱਡਿਆਂ 'ਚ ਐਡ ਕਰ ਸਕਦੇ ਹਾਂ। ਜੇ ਆਪਾਂ ਇਹੀ ਕਿਸੇ ਹੋਰ ਪਾਸੇ ਲਿਆਉਂਦੇ ਤਾਂ ਫਿਰ ਇਹਨਾਂ ਨੂੰ ਐਂ ਨਹੀਂ ਛੱਡਣਾ, ਫਿਰ ਉਹਨੂੰ ਪਹਿਲਾਂ ਪਾਸੇ ਰੱਖਣਾ, ਫਿਰ ਖੁੱਡਾਂ 'ਚ ਛੱਡਣਾ ਸੀਗਾ। ਇੱਧਰ ਵੀ ਦਾਣਾ ਪਾਣੀ ਹੋ ਗਿਆ ਬ్రో, ਠੀਕ ਹੈ। ਤੇ ਆਇਓ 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 ਪੁੱਤ। ਤੇ ਇੱਧਰ ਵੀ ਦਾਣਾ ਪਾਣੀ ਹੋ ਗਿਆ ਬਈ, ਠੀਕ ਹੈ। ਭਰਤੀਆਂ ਹੀਟਰੇ ਆ ਤੇ ਪਾਣੀ ਵੀ ਰੱਖਤਾ। ਤੇ ਉਹ ਕਬੂਤਰੀ ਬਈ ਆਪਣੀ ਉਹ ਬੈਠੀ ਪਾਸੇ ਹਰੇ ਢਿੱਡ ਵਾਲੀ, ਵੈਸੇ ਆਪਣੀ ਤਾਂ ਕਾਹਦੀ ਹੈ, ਧੱਕੇ ਵਾਲੀ ਆਪਣੀ ਬਣਾ ਚੱਲੇ ਇਹਨੂੰ। ਤੇ ਇਹ ਰੱਜੀ ਅੱਜ ਤਾਂ, ਅੱਜ ਨਹੀਂ ਆਉਂਦੀ, ਕੱਲ ਨੂੰ ਆਊਗੀ ਘਰੇ ਜਦੋਂ ਭੁੱਖ ਲੱਗੀ ਸ਼ਾਮ ਨੂੰ, ਸ਼ਾਮ ਨੂੰ ਨਹੀਂ ਕੱਲ ਨੂੰ ਦੁਪਹਿਰ ਨੂੰ ਉਤਰੇ ਆਉਣਾ ਹੈਗਾ। ਓਕੇ ਹੋ ਗਈ ਜੀ ਰਿਪੋਰਟ। ਮੰਡੀ ਦਾ ਵੀ ਦੂਜਾ ਗੇੜਾ ਲਾਤਾ ਆਪਾਂ ਸੁਬਾਹ ਦਾ, ਠੀਕ ਆ ਬ్రో।
ਤੇ ਲਾਗੇ ਤੋਲਣ। ਵੈਸੇ ਤਾਂ ਸਾਡੇ ਵਾਲਾ ਕੋਈ ਹਿਸਾਬ ਹੈਗਾ ਯਾਰ ਨਾ, ਆਪੇ ਤਲਾ ਦਊਗਾ। ਤੇ ਆਪਾਂ ਘਰੋਂ ਚੱਲ ਕੇ ਚਾਹ ਫੜ ਲਿਆ ਇਹਨਾਂ ਵਾਸਤੇ, ਮੈਂ ਇਹਨੂੰ ਚਾਹ ਫੜਾ ਚੱਲਾਂਗੇ, ਉਸ ਤੋਂ ਬਾਅਦ ਦੇਖਾਂਗੇ ਫਿਰ ਕੀ ਬਣਦਾ। ਆ ਨਾ ਕਰੀਏ ਗਰੀਬਾ ਥੋੜੀ ਦੇ ਕੱਢਣਾ ਖਾਵਾਂਗੇ।
ਗਿਰੀ ਸ਼ਰੀ ਖਾਓ ਜੀ। ਹੂੰ
ਹਾਂ ਪੁੱਤ, ਅਸੀਂ ਤਾਂ ਆ ਅਗਲੀ ਆ ਅਗਲੀ ਫਿਰ ਦਿਖਾ, ਅਗਲੀ ਫਿਰ ਦਿਖਾਈ।
ਤੋਰੀ ਉਹ ਅੰਨਗਾ ਪੀਣਾ ਹੈ।
ਵੀੜੀਆਂ ਪੀਣ ਲੱਗ ਗਿਆ ਓਏ। ਹੈਂ, ਇਹ ਤਾਂ ਮਾੜੀ ਗੱਲ ਤੇਰੀ, ਵੀੜੀਆਂ ਨਾ ਪੀਆ ਕਰ।
ਗਿਰੀ ਖਾਲਾ।
ਅਸੀਂ ਤਾਂ ਜਾਂਦੇ ਹਾਂ ਦਾਣਾ ਮੰਡੀ ਚ, ਤੂੰ ਕਿੱਥੇ ਜਾਵੇਂਗਾ? ਤੂੰ ਕੀ ਕਰੇਗਾ ਹੋਏ? ਚੱਲਣਾ ਬਜਾਏ ਬਈ ਹੋਰ ਜਾ।
ਚੱਲ ਚੱਲ ਮਾਰ ਕੇ ਬਹਿ ਜਾ।
ਹਾਂ,
ਫੈਕਟਰੀ ਨਾਲ ਛੱਡ ਦੀ ਅੱਗ ਪਈ। ਚੱਲੇ।
ਆ ਕੱਚਰ ਦਾ ਨਾ ਇਹਦਾ ਪਾਣੀ ਦਾ
ਉਹ ਲਾਈਟਰ ਦੇ ਜਾ ਮੇਰੇ।
ਦੇ ਦੇ
ਇਹ ਲੜਮਾ ਹੀ
ਮੈਨੂੰ ਵੀ ਲੱਗਦਾ, ਮੈਨੂੰ ਵੀ,
ਹੈਂ।
ਟਾਪੇ ਬਹਿ ਮੂਰੇ।
ਮੈਂ ਭਾਊ ਦੀ ਗੱਡੀ ਕਰੇ ਤੈਨੂੰ ਲੈ ਜਾ।
ਮੈਨੂੰ ਨਹੀਂ ਦੇ ਦੇ। ਮੈਂ ਇੱਥੇ ਬੜਾ ਲਾਈਟ ਤੇ
ਹੋ ਬੈਠੀ ਉਹ ਬਿੱਲੀ ਹੋਏ
ਕਿਹੜੀ ਹੋਈ? ਕਿੱਥੇ ਆ
ਇਹ ਕਹੂ ਤੇ ਬੈਠੀ ਸੀ।
ਹੋ ਸਾਹਮਣੇ ਉਹ ਤਾਂ ਦੇ ਨੂੰ।
ਉਹ?
ਹਾਂ, ਚਕਾਈ ਉਹਨੂੰ, ਡਰਾਈ ਕੇ ਡਰਾ ਕੇ ਉਹਨੂੰ ਬਿੱਲੀ ਨੂੰ ਮਾੜਾ।
ਉਹ ਉਹੀ ਆ ਬਈ।
ਉਹੀ ਹੈ ਨਾ
ਕੋਈ ਨਹੀਂ, ਕੋਈ ਨੀ, ਟਵੀਟ ਕਰਾਂਗੇ ਬਈ।
ਉਹ ਜਿਹੜੀ ਘਰੇ ਸੀਗੀ ਨਾ, ਉਹ ਹੋਰ ਹੈ। ਜਿਹੜੀ ਘਰੇ ਸੀਗੀ ਉਹ ਤੈਨੂੰ ਫੋਟੋ ਵਿਖਾਉਣਾ ਮੈਂ, ਉਹ ਹੋਰ ਹੈ। ਹਾਂ, ਇੰਨੇ ਜਣੇ ਕਿਵੇਂ ਜਾ ਵੜਾਂਗੇ ਯਾਰ ਫੇਰ? ਚੱਲ ਤੂੰ ਕੋਲ ਜੱਫ ਕਰਦਾ ਭਾਵੇਂ ਵੀ ਭੱਜੀ ਚੱਪਲ ਚੱਪਲ ਤਾਂ ਡਿੱਗਦੀ ਪੁੱਤਰੇ, ਚੱਪਲ ਨਹੀਂ ਡਿੱਗੀ, ਠੀਕ ਹੈ, ਡਿੱਗਣੀ ਵੀ ਚਾਹੀਦੀ।
ਇਹ ਵੀ ਹਜੇ ਨਾ
ਚੱਪਲ ਡਿੱਗੀ ਫਿਰ ਤੂੰ ਵੀ ਡਿੱਗ ਪੈਣਾ ਕੋਈ। ਉਹ ਵੀਡੀਓ ਚੱਲੀ ਜਾਂਦੀ ਓ ਬਈ, ਵੀਡੀਓ ਹੀ ਬੰਦ ਕਰਨੀ ਭੁੱਲ ਗਏ, ਉਹ ਵੀ ਲਾਈ ਹੋਣਾ, ਮੈਂ ਵੀ ਕਮਲਾ ਆਇਆ ਪਿਆ। ਆ ਗਏ ਜੀ ਲੈ ਕੇ ਚਾਏ।
ਮੈਂ ਤਾਂ ਤਾੜੀਆਂ ਮਾਰੀ ਜਾਂਦਾ ਜਿਹਨੂੰ।
ਕੌਣ ਆਇਆ ਪੁੱਤ? ਭੱਜਾ ਭੱਜਾ, ਇੱਥੇ ਨਾ ਰੋਲਣਾ ਚਾਹੀਏ। ਬੱਚੇ ਨੂੰ ਲਿਆ ਚੱਕ। ਹਾਂ ਪੁੱਤ, ਦਿਖਾ ਚਾਕਲੇਟ। ਚਾਕਲੇਟ ਵੀ ਦਵਾਤੀ ਜਵਾਕ ਨੂੰ। ਬਾਦਲ ਆ ਗਏ ਸੀ ਦਾਣਾ ਮੰਡੀ ਚਾਹ ਫੜਾ ਕੇ, ਤੇ ਨਲੇ ਗੋਲੀਆਂ ਲੈ ਲਈਆਂ ਵੀ ਇੱਥੋਂ ਨਾ, ਜਿੰਨੇ ਸ਼ੁਭਦੀਪ ਕੋਲ ਬੱਚੇ ਲਿਆਂਦੇ ਆ, ਇੱਕ ਬੱਚੇ ਨੂੰ ਜ਼ੁਕਾਮ ਹੈ। ਕੀ ਹੋ ਗਿਆ? ਬਹਿ ਜਾ, ਡਿੱਗਣਾ ਬਈ। ਇੱਕ ਬੱਚੇ ਨੂੰ ਜ਼ੁਕਾਮ ਆ, ਉਹਨਾਂ ਵਾਸਤੇ ਖੁਰਾਕ ਬਣਾ ਲਿਆਂਦੀ ਆਪਾਂ। ਤੇ ਆਹ ਭਾਲ ਭਾਲ ਕੇ ਮਾਰ ਉਖਲੀਆਂ ਤੂੰ ਵੀ ਜਿੱਥੇ ਆਂਗਾ ਤਾਂ ਉਹ ਚ- ਉਹ ਜ- ਇਹਦਾ ਜਾਣ ਕੇ ਕਰਾਈ ਐ ਵੀ ਜਦੋਂ ਹੁਣ ਮਸ਼ੀਨਾਂ ਦੀ ਰੁੱਤ ਆ, ਸੀਜ਼ਨ ਦਾ ਟਾਈਮ ਹੈ।
ਉਹ ਲਾਈਟ ਤਾਂ ਤਾਂ ਨੂੰ ਵੱਜਦੀ ਇਹਦੀ।
ਹੈਂ, ਖਾਣੀ ਐ? ਇਹਨੂੰ ਜਵਾਕ ਨੂੰ ਵੀ ਹੁਣ ਡਰ ਲੱਗਿਆ ਜਾਂਦਾ ਵੀ ਮੈਂ ਇੱਥੇ ਖਾ ਗਿਆ ਖਾ ਗਿਆ ਤੇ ਘਰੇ ਲੈ ਗਿਆ ਤਾਂ ਗਾਲਾਂ ਦੇਣਗੇ ਮੈਨੂੰ। ਆ ਗਏ ਜੀ ਘਰੇ। ਹੁਣ ਸਰ ਬਾਹਰਲੀ ਲਾਈਟ ਦਿੱਤੀ ਛੱਡ, ਇਹ ਤੋਂ ਬਾਅਦ ਸਾਰੀਆਂ ਅੰਦਰ ਦੀਆਂ ਲਾਈਟਾਂ ਛੱਡ ਕੇ ਜਗਮਗ ਕਰੀ। ਹਾਂਜੀ, ਛੱਡੋ, ਕੋਈ ਗੱਲ ਨਹੀਂ, ਉਹਨੇ ਮੈਂ ਇਧਰੋਂ ਜਗਮਗ ਕਰਦਾ ਅੰਦਰੋਂ ਬਾਹਰੋਂ।
ਉਹ ਮੈਂ ਆਖਾਂ ਕਿ ਆ ਕੀ ਹੋ ਗਿਆ?
ਕੀ ਕੂਤ ਹੈ ਓ ਬਾਈ ਓਏ,
ਮੈਂ ਕਿ ਕਬੂਤਰੀ ਮਾਰ ਰਿਹਾ।
ਆਹ ਕਿੱਡਾ ਵੱਡਾ ਰਿਸਕੀ ਕੰਮ ਹੋ ਗਿਆ ਸੀ ਨਾ। ਪਹਿਲਾਂ ਇੱਕ ਮਿੰਟ ਦਿਖਾਈਏ ਆਪਾਂ ਦਰਸ਼ਕਾਂ ਨੂੰ ਆਪਣਿਆਂ ਨੂੰ ਵੀ ਆਹ ਦੇਖੋ, ਐਂ ਕੰਮ ਐਂ ਕੰਮ ਕਰਦੀ ਐ ਬਿੱਲੀ ਐਂ ਹੈ।
ਮੈਂ ਆਖਦੇ ਕਬੂਤਰ ਬਾਹਰ ਨਿਕਲਿਆ ਪਿਆ ਭੈਣ ਚ।
ਤੇ ਜੇ ਨ- ਨਾ ਆਉਂਦੇ ਆਪਾਂ ਫਿਰ ਰਗੜੀ ਜਾਂਦੀ, ਪਰ ਇਹਨਾਂ ਦੀ ਕਿਸਮਤ ਤੇਜ਼ ਹੁੰਦੀ ਹੈ ਵੀਰੇ, ਇਹਨਾਂ ਨੂੰ ਕੋਈ ਦਿੱਕਤ ਨਹੀਂ। ਫੜ ਲਾ, ਕੋਈ ਦਿੱਕਤ ਨਹੀਂ। ਕਿੱਥੇ ਉੱਡ ਕੇ ਜਾਊਗੀ ਇਹ? ਉੱਡ ਕੇ ਇੱਥੇ ਬਹਿ ਜਾਊਗੀ, ਬਾਅਦ ਤੋਂ ਬਾਅਦ ਇੱਥੇ ਸੁੱਟ ਲਾਂਗੇ ਆਪਾਂ ਲਾਈਟ ਜਗਾ ਕੇ।
ਹੱਥ ਤੇ ਵਾਟੇ ਕੰਜਰ ਨੂੰ।
ਚੱਲ ਕੋਈ ਨਾ, ਹੱਥ ਧੋ ਲਈ, ਹੱਥ ਤੂੰ ਧੋ ਉਹਨੇ, ਮੈਂ ਲਾਈਟਾਂ ਲੂਟਾਂ ਛੱਡਦਾ ਇਹਨੂੰ, ਛੱਡ ਵਿਚਾਰੀ ਨੂੰ। ਚੰਗਾ ਰਿਹਾ ਟਾਈਮ ਰਹਿੰਦੇ ਆ ਗਏ, ਜਾਨ ਬਚ ਗਈ। ਨਹੀਂ ਬਿੱਲੀ ਲੈ ਕੇ ਉਹਨੂੰ ਭੱਜ ਜਾਂਦੀ ਇਹਨੂੰ ਵੀ। ਲਾਈਟਾਂ ਓਕੇ ਹੋਈ ਰਿਪੋਰਟ, ਸਾਰੀਆਂ ਲਾਈਟਾਂ ਲੂਟਾਂ ਦਿੱਤੀਆਂ ਛੱਡ ਭਾਈ। ਤੇ ਹਾਂ ਸੱਚ ਬ్రో, ਇੱਕ ਚੀਜ਼ ਤਾਂ ਰਹਿ ਹੀ ਗਈ ਸੀਗੀ ਜੀ, ਗੁਰਪੂਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਮੇਰੇ ਵੱਲੋਂ। ਮੈਨੂੰ ਯਾਦ ਆ ਗਿਆ ਵੀ ਅੱਜ ਗੁਰਪੂਰਬ ਹੈ, ਠੀਕ ਹੈ ਕਿ ਨਹੀਂ? ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਸੀਗਾ, ਹੋਇਆ ਸੀਗਾ ਨਾ? ਠੀਕ। ਤੇ ਇੱਧਰ ਚੋਬਰ ਨੇ ਬਈ ਗੋਲੀਆਂ ਵੀ ਕੁੱਟਤੀਆਂ, ਬਣਾਤਾ ਜੀ ਪਾਊਡਰ। ਇਹ ਸਿਰਫ ਇੱਕ ਬੱਚੇ ਵਾਸਤੇ ਲਿਆਂਦੀਆਂ ਜਿਹਨੂੰ ਜ਼ੁਕਾਮ ਲੱਗਿਆ ਪਿਆ ਸੀਗਾ, ਐਨ ਪੂਰਾ ਇੱਕ ਨੰਬਰ ਕੁੱਟ-ਕੁੱਟ ਕੇ ਸਿਰਾ ਲਾਤੀ। ਤੇ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦਿਓ, ਇੱਕ ਨੰਬਰ ਜਮਾਂ ਵਿੱਚ ਮਾਰ ਮਾਰ ਕੇ ਉਹਦੇ ਜੇ ਕੋਈ ਰਹਿ ਗਿਆ ਤੈਨੂੰ ਲੱਗਦਾ। ਤੇ ਬਾਕੀ ਇਧਰ ਬਰੋ ਪਾ ਲਿਆ ਆਪਾਂ ਦਾਣਾ ਕਬੂਤਰਾਂ ਵਾ, ਤੇ ਇਧਰ ਰੱਖੀਏ ਜੀ ਵੱਡੇ ਕਬੂਤਰਾਂ ਨੂੰ ਦਾਣੇ। ਆਇਓ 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 ਆਜੋ ਬੇਟਾ। ਤੇ ਉਸ ਤੋਂ ਬਾਅਦ ਇੱਧਰ ਵੀ ਰੱਖ ਦਈਏ ਭਾਈ ਖੁੱਡਾ ਨੰਬਰ ਦੋ, ਖੋਲ ਕੇ ਤਾਂ ਬਾਹਰ ਹੀ ਲਿਆਂਦੇ ਸੀ ਆਪਾਂ ਸਾਰੇ। ਖੜ ਜਾਓ, ਅੰਦਰ ਆਉਣਗੇ। ਆਇਓ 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 ਆਜੋ ਬੇਟਾ। ਤੇ ਉਸ ਤੋਂ ਬਾਅਦ ਚੱਕ ਲਈਏ ਬੈਠਕ ਵਾਲਿਆਂ ਦੇ, ਤੇ ਨਾਲੇ ਆਹ ਗੋਲੀਆਂ ਲਿਆਂਦੀਆਂ ਸੀਗੀਆਂ ਇਹਨਾਂ ਚੋਬਰ ਨੇ ਕੁੱਟੀਆਂ ਕੋਈ ਚਾਰ ਪੰਜ ਬੰਨਿਆਂ ਦੀਆਂ, ਉਹ ਜ਼ੁਕਾਮ ਜ਼ੁਕੂਮ ਵਾਸਤੇ। ਲਓ ਜੀ, ਤੇ ਇੱਧਰ ਰੱਖ ਦਈਏ ਬੈਠਕ ਵਾਲਿਆਂ ਨੂੰ। ਆਇਓ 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 ਪੁੱਤ, ਓਕੇ ਹੋਈ। ਤੇ ਇੱਧਰਲੀ ਅੰਦਰਲੀ ਜੋੜੀ ਨੂੰ ਵੀ ਦਾਣਾ ਪਾਣੀ ਪਾਤਾ ਸੀਗਾ ਬ్రో। ਦੇਖੋ ਮੈਂ ਅੱਗੋਂ ਤੁਹਾਡੀ ਮੂਵੀ ਬਣਾ ਲਾ ਓਏ, ਖੜ ਜੋ ਬੰਦੇ ਆਈ ਜਾਂਦੇ। ਬਸ ਕਰ। ਦਮਣੀ ਤੇ ਡਿਮਲੀ ਦੋ ਬੰਦਿਆਂ ਦੀ ਡਿਮਾਂਡ ਹੁੰਦੀ ਹੈ, ਦਮਣੀ ਕਿੱਥੇ ਡਿਮਲੀ ਕਿੱਥੇ ਆ,
ਦੋ ਲੋਲੇ ਬੰਦੇ ਡਿਮਾਂਡ ਹੈ।
ਦਮਣੀ ਤੇ ਡਿਮਲੀ ਕਿੱਥੇ ਆ, ਦੋਵੇਂ ਹੈ ਇੱਕੋ ਜਿਹੇ ਹੈਂ, ਤੇ ਦੋਵੇਂ ਹੀ ਇੱਥੇ ਹੀ ਆ, ਕਿਤੇ ਨਹੀਂ ਬਈ, ਠੀਕ ਹੈ ਕਿ ਨਹੀਂ? ਇਹ ਆਉਂਦੇ ਰਾਤ ਨੂੰ ਆ, ਪਰ ਇਹ ਇਹ ਦੂਜੇ ਐ ਰਾਤ ਦੀ ਗੇਮ ਵਾਲੇ, ਦੂਸਰਾ ਵਾਲੇ ਐ ਇਹ।
ਦੂਸਰਾ ਨਹੀਂ,
ਹਾਂ, ਗੋਲੀ ਪਾਣੀ ਲਾਉਣੀ ਆਉਂਦੇ ਸਿੱਧਾ ਇਹ।
ਕਹਿਰ ਵਾਲਾ ਕੰਮ ਫਿਰ ਸਹੀ ਨਹੀਂ।
ਇਹ ਦੂਸਰਾ ਵਾਲੇ, ਠੀਕ ਹੈ ਠੀਕ।
ਦੂਸਰਾ ਵਾਲਾ ਦੂਸਰਾ ਚਾਬੀ
ਚਲੋ ਹੁਣ ਇਹਨਾਂ ਦੇ ਇਹ ਕਹਿੰਦੇ ਵੀ ਬਾਦਲ ਚੱਲਣਾ ਅੱਧੀ ਰਾਤ ਨੂੰ ਨੌ ਵਜੇ ਪਏ ਦਸ, ਮੈਂ ਵੀ ਚੱਲ ਬਾਦਲ ਚੱਲ ਵੜਦਾ, ਮੈਨੂੰ ਕੀ ਹੈ, ਆਪਾਂ ਬਹਿ ਨਾਲ ਹੋ ਕੇ ਇਹਨਾਂ ਦੇ ਖੱਬੀ ਸੀਟ ਤੇ ਐਂ ਬਾਲੇ ਉਹ ਆ ਪਤੰਦਰ ਦੇ ਟਿਕਣ ਨਹੀਂ ਦਿੰਦੇ, ਕਹਿੰਦੇ ਟਿਕਣਾ ਨਹੀਂ, ਕਹਿੰਦੇ ਸਾਰੀ ਰਾਤ ਨਾ ਬਸ ਤੇ ਭੱਜੇ ਹੀ ਫਿਰਨਾ ਆਪਾਂ। ਇੱਕ ਆ ਬਿਜਲੀ ਵਾਲੀ ਸਕੂਟਰੀ ਤੋਂ ਤਿੰਨ ਬੰਦੇ ਭਾਊਗਾ, ਉਹ ਟੀਵਲੀ ਤੇ ਦੋ ਬਹਿੰਦੇ ਹੁੰਦੇ ਆ, ਚੱਲ ਕੋਈ ਨਾ,
ਮਤਲਬ ਇੱਕ ਵੀ ਨਹੀਂ ਹੁੰਦਾ ਸਾਡੇ, ਇੱਕ ਵੀ ਨਹੀਂ ਚਾਹੀਦਾ ਸਾਡੇ
ਬਿਜਲੀ ਵਾਲੀ ਤੇ ਤਿੰਨ ਬਹਿ ਗਏ ਵੀ ਤੁਸੀਂ ਤੁਸੀਂ ਤੁਹਾਡੇ ਤੁਹਾਡਾ ਤੁਹਾਡੇ ਦੋਵਾਂ ਦਾ ਤਿੰਨ ਬਣ ਜਾਣਗੇ ਸਹੀ ਬਣੇ ਤਾਂ।
ਸਾਡੇ ਵਾਲਾ ਇੱਕ ਵੀ ਨਹੀਂ ਹੋਣਾ ਚਾਹੀਦਾ ਤੇ।
ਲਓ ਚੱਲ ਪਏ ਬਾਦਲ ਨੂੰ ਫੁੱਲ ਨਾ ਫੁੱਲ ਤੋਂ ਤੂੰ ਚ ਬਣ ਗਈ ਬਣ ਗਈ, ਕੋਈ ਨਾ ਜਾਂਦੇ ਜਾਂਦੇ ਦੀ ਬਣ ਗਈ, ਸਿੱਟਣਾ ਦੇ ਕਿਤੇ ਦੇਖੋ ਜਾਂਦੇ ਉਹ ਟੱਪ ਗਏ ਟਿਵਲੀ ਤੇ ਦਵਣੀ ਬਸ ਬਈ ਠੀਕ ਆ। ਬਾਦਲ ਬੂਦਲ ਜਾ ਐਵੇਂ ਫਾਲਤੂ ਦੇ ਗੇੜੇ ਲਾ ਕੇ ਸਾਢੇ ਦਸ ਹੋ ਗਏ। ਮੈਂ ਮੁੰਡਿਆਂ ਨੂੰ ਗੇਮ ਖੇਡਣ ਵਾਸਤੇ ਫੋਨ ਲਾਇਆ ਸੁਖਜਿੰਦਰ ਤੇ ਹਣੀ ਵਰਗੇ ਨੂੰ, ਮੈਂ ਨੌ ਵਜੇ ਗੇਮ ਖੇਡਣ ਆਜੂ, ਉਹ ਪਲਾਨ ਕੈਂਸਲ ਹੋ ਗਿਆ। ਹੋਰ ਕਈ ਕੰਮ, ਚਲੋ ਕੋਈ ਨਾ, ਕੋਈ ਦਿੱਕਤ ਨਹੀਂ ਗੱਲ ਫਿਰ ਕੀ ਇੱਥੇ ਵਧ ਗਏ ਇਹ ਆ ਗਏ। ਪਰ ਅੱਜ ਹੀ ਹੈ ਜਿੱਦਣ ਮੰਨ ਕੇ ਚੱਲ ਵੀ ਆਪਾਂ ਨੂੰ ਐਂ ਸੀਗਾ ਵੀ ਚੱਲ ਅੱਜ ਵਿਹਲੇ ਹੁੰਦੇ ਕੋਈ ਨਾ ਕੁਝ ਹੋਰ ਵੇੜਦੇ ਆ ਨਵਾਂ। ਬਾਕੀ ਘਰੋਂ ਵਾਟਰ ਲਿਆਈਏ। ਚਲੋ ਭਾਈ ਚੱਕ ਲੈਂਦਾ ਕਰੋ ਸਮਾਨ, ਵਾਟਰ ਐਂਡ ਮਿਲਕ ਨਵਾਂ ਇੱਕ ਚੀਜ਼ ਐਡ ਕਰਤੀ ਅੱਜ ਆਪਾਂ। ਹਾਂਜੀ ਮੇਰੇ ਵੀਰੋ, ਤੇ ਓਕੇ ਆ ਵੀ ਸਾਰੀਆਂ ਰਿਪੋਰਟਾਂ ਠੀਕ ਹੈ ਲਗਭਗ, ਲੋਕ ਲੂਕ ਲਾਤੇ ਮੈਂ ਤੇ ਕਬੂਤਰ ਕਬੂਤਰ ਦੇਖ ਲਏ, ਬੱਚੇ ਦੇਖ ਲਏ, ਖੁੱਡੇ ਚੈੱਕ ਕਰ ਲਏ, ਇਹ ਉਹ ਸਾਰਾ ਕੁਝ ਸੈਟਿੰਗ 'ਚ ਹੈ। ਤੇ ਟਾਈਮ ਬਹੁਤ ਹੋ ਗਿਆ ਬਈ ਹਨਾ, ਤੇ ਹੁਣ ਕਰਦੇ ਆਪਾਂ ਵਲੌਗ ਦੀ ਐਂਡਿੰਗ। ਤੇ ਬਸ ਓਕੇ ਰਿਪੋਰਟਾਂ ਅੱਜ ਇਹੀ ਸੀਗਾ ਹਨਾ। ਵੈਸੇ ਇਹ ਦਿਨ ਠੀਕ ਲੱਗਿਆ ਸੀਗਾ ਕੁਛ, ਦੁਪਹਿਰੇ ਜਦੋਂ ਧੁੱਪ ਜੀ ਨਿਕਲੀ ਹੈ, ਉਦੋਂ ਬਾਅਦ ਫਿਰ ਅੱਜ ਅੱਗਾਂ ਬਹੁਤ ਲੱਗ ਗਈਆਂ, ਹੁਣ ਫੇਰ ਧੂੰਆਂ ਹੋ ਗਿਆ। ਚਲੋ ਕੋਈ ਦਿੱਕਤ ਨਹੀਂ, ਫਿਰ ਵੀ ਦਸ ਪੰਦਰਾਂ ਦਿਨ ਵੇਚਦੀ ਲੱਗਣਗੇ ਤਾਂ ਆਪਾਂ ਉਹ ਦਸ ਪੰਦਰਾਂ ਦਿਨ ਬੱਚੇ ਉਡਾਵਾਂਗੇ। ਥੋੜ੍ਹੇ ਦਿਨ ਰੋਕ ਕੇ ਨਾ ਦਿਨ ਵਧੀਆ ਲੱਗਣਗੇ, ਉਮੀਦ ਹੈਗੀ ਆਪਾਂ ਨੂੰ। ਤੇ ਠੀਕ ਆ, ਬਸ ਫਿਰ ਓਕੇ ਰਿਪੋਰਟਾਂ, ਦੇਖਦੇ ਆ ਕੱਲ੍ਹ ਨੂੰ। ਠੀਕ ਹੈ ਜੀ, ਹੁਣ ਸੌਂ ਜਾਓ, ਬਾਏ ਬਾਏ ਸਾਰੇ ਵੀਰਾਂ ਨੂੰ, ਗੁੱਡ ਨਾਈਟ, ਲਵ you.